ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਨਪਾਲ ਵਿਖੇ ਚੰਦਰਕਾਂਤ ਭੰਬੀ ਯੂ ਐਸ ਏ ਦੇ ਆਰਥਿਕ ਸਹਿਯੋਗ ਨਾਲ ਮੁਫਤ ਜਨਰਲ ਬਿਮਾਰੀਆਂ ਦਾ ਕੈਂਪ ਲਗਾਇਆ, ਜਿਸ ਵਿੱਚ ਪਿਮਸ ਹਸਪਤਾਲ ਗੜਾ ਰੋਡ ਜਲੰਧਰ ਦੇ ਮਾਹਰ ਡਾਕਟਰਾਂ ਵੱਲੋਂ ਆਏ ਹੋਏ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਮੁਫਤ ਵਿੱਚ ਦਵਾਈਆਂ ਦਿੱਤੀਆਂ। ਇਸ ਕੈਂਪ ਦੌਰਾਨ ਬਲੱਡ ਡੋਨੇਟ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਪਿੰਡ ਦੇ ਨੌਜਵਾਨਾਂ ਵੱਲੋਂ ਕਾਫੀ ਉਤਸ਼ਾਹ ਦਿਖਾਇਆ ਅਤੇ ਬਲੱਡ ਡੋਨੇਟ ਕੀਤਾ ਗਿਆ। ਇਸ ਕੈਂਪ ਦੌਰਾਨ ਆਏ ਹੋਏ ਮਰੀਜ਼ਾਂ ਦੀ ਈ ਸੀ ਜੀ ਤੇ ਬਲੱਡ ਸ਼ੂਗਰ ਜਾਂਚ ਕੀਤੀ ਗਈ। ਇਸ ਮੌਕੇ ਪਿੰਡ ਦੇ ਸਮਾਜ ਸੇਵਕ ਸੂਬੇਦਾਰ ਮੇਜਰ ਜਤਿੰਦਰ ਕੁਮਾਰ ਅਤੇ ਇੰਦਰਪਾਲ ਕਾਲਾ ਨੇ ਸਾਂਝੇ ਤੌਰ ਤੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਦੇ ਚੰਦਰਕਾਂਤ ਭੰਬੀ ਯੂ ਐਸ ਏ ਦੇ ਆਰਥਿਕ ਸਹਿਯੋਗ ਨਾਲ ਪਿੰਡ ਵਿਖੇ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਲਗਾਏ ਜਾਂਦੇ। ਇਹ ਜੋ ਮੈਡੀਕਲ ਕੈਂਪ ਲਗਾਇਆ ਗਿਆ, ਇਸ ਵਿੱਚ ਅੱਖਾਂ ਦਾ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ ਅਤੇ ਆਏ ਹੋਏ ਦੀਆਂ ਵੱਖ-ਵੱਖ ਬਿਮਾਰੀਆਂ ਦਾ ਚੈੱਕਅਪ ਕਰ ਦਵਾਈਆਂ ਦਿੱਤੀਆਂ ਗਈਆਂ। ਉਹਨਾਂ ਦੱਸਿਆ ਕਿ ਪਿਮਸ ਹਸਪਤਾਲ ਜਲੰਧਰ ਵਿਖੇ ਲੋੜਵੰਦ ਮਰੀਜ਼ਾਂ ਦੇ ਅੱਖਾਂ ਦੇ ਮੁਫਤ ਆਪਰੇਸ਼ਨ ਕਰਕੇ ਲੈਂਸ ਪਾਏ ਜਾਣਗੇ। ਇਸ ਮੌਕੇ ਤੇ ਰਾਮ ਆਸਰਾ, ਰਾਮਪਾਲ ਸਾਬਕਾ ਸਰਪੰਚ ਹਰਗੋਬਿੰਦ, ਰਜਨੀਸ਼ ਭੰਬੀ, ਬਲਵੀਰ ਚੰਦ, ਰਾਮਪਾਲ ਪਾਲਾ, ਕਾਮਰੇਡ ਕਮਲਜੀਤ ਸਿੰਘ, ਬਲਰਾਜ ਬਾਮਾ, ਪਿਮਸ ਹਸਪਤਾਲ ਦੇ ਡਾਕਟਰ ਅਸ਼ੋਕ ਕੁਮਾਰ ਸ਼ਾਰਦ, ਡਾਕਟਰ ਮਨਜੀਤ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਅੱਜ ਬਾਰਾਂ ਮਈ ਅ, ਦੋ ਹਜ਼ਾਰ ਚੌਵੀ ਦਿਨ ਐਤਵਾਰ ਅ, ਪਿੰਡ ਲਖਨਪਾਲ ਵਿਖੇ ਪਿਮਸ ਵੱਲੋਂ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਤੇ ਇਸ ਵਿੱਚ ਜੋ ਵੀ ਸਾਰਾ ਸਹਿਯੋਗ ਅ, ਬਾਹਰ ਆਪਣੇ ਚੰਦਰਕਾਂਤ ਭੰਬੀ ਅ, ਭਾਜੀ ਹੋਣੀ ਆ ਯੂ ਐਸ ਏ, ਉਹਨਾਂ ਨੇ ਸਾਰਾ ਅਰੇਂਜਮੈਂਟ ਦਾ ਜੋ ਵੀ ਹੈ ਸਹਿਯੋਗ ਦਿੱਤਾ ਤੇ ਪਿਮਸ ਵੱਲੋਂ ਸਾਰਾ ਅੱਖਾਂ ਦਾ ਤੇ ਈ ਸੀ ਜੀ, ਬਲੱਡ ਪ੍ਰੈਸ਼ਰ ਤੇ ਸ਼ੂਗਰ ਦਾ ਟੈਸਟ ਕੀਤੇ ਗਏ ਤੇ ਖੂਨਦਾਨ ਦਾ ਵੀ ਕੈਂਪ ਲਗਾਇਆ ਗਿਆ ਤੇ ਲੋਕਾਂ ਨੇ ਬੜਾ ਉਤਸ਼ਾਹ ਦਿਖਾਇਆ, ਜਵਾਨਾਂ ਨੇ, ਤੇ ਬਲੱਡ ਡੋਨੇਸ਼ਨ ਲਈ ਕਾਫੀ ਉਹਨਾਂ ਨੇ ਅ, ਕਾਫੀ ਤਾਦਾਦ ਦੇ ਵਿੱਚ ਅ, ਮੁੰਡੇ ਆਏ ਆ ਤੇ ਉਹ ਚੱਲ ਰਿਹਾ। ਤੇ ਅਸੀਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਆ ਕਿ ਸਾਰੇ ਅ, ਖੁਸ਼ ਰਹਿਣ, ਸਾਰੇ ਰਿਸ਼ਟ ਪੁਸ਼ਟ ਰਹਿਣ, ਸਾਰਿਆਂ ਦੀਆਂ ਸਿਹਤਾਂ ਵਧੀਆ ਰਹਿਣ। ਪਿਮਸ ਦੇ ਜਿਹੜੇ ਡਾਕਟਰ ਹੈ, ਇਹ ਵੀ ਬਹੁਤ ਹੀ ਵਧੀਆ ਡਾਕਟਰ, ਕਾਬਲ ਡਾਕਟਰ ਸੀਗੇ ਤੇ ਇਹਨਾਂ ਨੇ ਬਹੁਤ ਹੀ ਬਰੀਕੀ ਦੇ ਨਾਲ ਜਿਹੜਾ ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਲੋਕ ਬਹੁਤ ਖੁਸ਼ ਆ। ਤੇ ਅਸੀਂ ਕਹਿੰਦੇ ਵੀ ਇਦਾਂ ਦੇ ਟਾਈਮ ਟੂ ਟਾਈਮ ਕੈਂਪ ਲੱਗਦੇ ਰਹਿਣੇ ਚਾਹੀਦੇ ਆ ਤਾਂ ਕਿ ਲੋਕਾਂ ਨੂੰ ਕੋਈ ਵੀ ਜੋ ਛੋਟੀ ਮੋਟੀ ਬਿਮਾਰੀ ਆ, ਉਹ ਇੱਥੇ ਤੇ ਨਹੀਂ ਤਾਂ ਬਾਅਦ ਦੇ ਵਿੱਚ ਉਹ ਪਿਮਸ ਵਾਲਿਆਂ ਨੇ ਇੱਕ ਕਾਰਡ ਬਣਾਏ ਆ ਵੀ ਤੁਸੀਂ ਉੱਥੇ ਆ ਕੇ ਆਪਣਾ ਟਰੀਟਮੈਂਟ ਕਰ ਫ੍ਰੀ ਕਰਵਾ ਸਕਦੇ ਹੋ। ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ, ਇਹ ਲ- ਲੋਕਾਂ 'ਚ ਬੜਾ ਉਤਸ਼ਾਹ ਦੇਖਿਆ ਗਿਆ ਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। Thank you ਜੀ।
ਅੱਜ ਬਾਰਾਂ ਤਰੀਕ ਦਿਨ ਐਤਵਾਰ ਮੈਡੀਕਲ ਕੈਂਪ ਲਖਨਪਾਲ ਵਿਖੇ ਲਗਾਇਆ ਗਿਆ, ਜੋ ਕਿ ਰਵਿਦਾਸ ਧਰਮਸ਼ਾਲਾ ਦੇ ਵਿੱਚ ਲਗਾਇਆ ਗਿਆ। ਇਹ ਕੈਂਪ ਦੇ ਵਿੱਚ ਲੋਕਾਂ ਨੂੰ, ਲੋੜਵੰਦਾਂ ਨੂੰ ਦਵਾਈਆਂ ਤੇ ਟੈਸਟ, ਈ ਸੀ ਜੀ ਵਗੈਰਾ, ਜੋ ਵੀ ਬੀ ਪੀ, ਸ਼ੂਗਰ ਆਦਿ ਟੈਸਟ ਕੀਤੇ ਗਏ। ਇਹਦੇ ਵਿੱਚ ਬਲੱਡ ਦੇਣ ਦੇ, ਡੋਨੇਟ ਕਰਨ ਲਈ ਕੈਂਪ ਲਗਾਇਆ ਗਿਆ। ਜੋ ਵੀ ਵਿਅਕਤੀ ਇੱਥੇ ਡੋਨੇਟ ਕਰਦਾ, ਉਹਦਾ ਪਿਮਸ ਹਸਪੀਟਲ ਵੱਲੋਂ ਕਾਰਡ ਬਣਾਇਆ ਜਾਵੇਗਾ। ਕਿਤੇ ਵੀ ਲੋੜ ਪੈਣ ਦੇ ਉੱਤੇ ਉਹ ਉੱਥੋਂ ਬਲੱਡ ਲੈ ਕੇ ਕਿਸੇ ਨੂੰ ਵੀ ਦੇ ਸਕਦਾ ਜਾਂ ਕਿਸੇ ਵੀ ਲੋੜਵੰਦ ਦੀ ਮਦਦ ਕਰ ਸਕਦਾ। ਸੋ ਇਹ ਬਹੁਤ ਵੱਡਾ ਉਪਰਾਲਾ। ਇਹਦੇ ਵਿੱਚ ਸਾਡੇ ਐਨ ਆਰ I ਵੀ ਚੰਦਰਕਾਂਤ ਭੰਬੀ ਨੇ ਵੀ ਸਹਿਯੋਗ ਕੀਤਾ ਤੇ ਪਿਮਸ ਹਸਪੀਟਲ ਵੱਲੋਂ ਬਹੁਤ ਵੱਡਾ ਉਪਰਾਲਾ ਇਹ, ਜਿਹੜੇ ਪਿੰਡਾਂ ਦੇ ਵਿੱਚ ਆ ਕੇ ਇੱਦਾਂ ਕੈਂਪ ਲਗਾਉਂਦੇ ਆ ਤੇ ਲੋੜਵੰਦਾਂ ਨੂੰ ਦਵਾਈਆਂ, ਜੋ ਵੀ ਟੈਸਟ ਆ, ਸਾਰੇ ਫ੍ਰੀ ਕਰਦੇ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ ਅਸੀਂ, ਪਿਮਸ ਹਸਪੀਟਲ ਦੇ ਵੀ, ਐਨ ਆਰ I ਵੀਰਾਂ ਦੇ ਵੀ ਤੇ ਬਾਕੀ ਪਿੰਡ ਦੇ ਜਿੰਨੇ ਸਹਿਯੋਗੀ ਬੰਦੇ ਆ, ਸਹਿਯੋਗ ਕਰਦੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।